ਇਹ ਪੰਜਾਬ ਗੁਰੂ ਨਾਨਕ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਜਿੱਥੇ ਕਿ ਹਰ ਰੋਜ਼ ਬੇਅੰਤ ਪ੍ਰਕਾਰ ਦੇ ਸਾਲਾਨਾ ਜੋੜ ਮੇਲੇ, ਸ਼ਹੀਦੀ ਸਮਾਗਮ, ਗੁਰਮਤਿ ਸਮਾਗਮ ਤੇ ਹੋਰ ਸੱਭਿਆਚਾਰਕ ਮੇਲੇ। ਜਦੋਂ ਕਿ ਗੁਰੂ ਨਾਨਕ ਸਾਹਿਬ ਜੀ ਦਾ ਬਣਾਇਆ ਹੋਇਆ ਇਹ ਪੰਜਾਬੀ ਵਿਰਸਾ ਪੂਰੀ ਦੁਨੀਆ ਦੇ ਵਿੱਚ ਮੰਨਿਆ ਜਾਣ ਵਾਲਾ ਅਮੀਰ ਤੇ ਪੰਜਾਬੀ ਵਿਰਸਾ ਹੈ ਸਾਡਾ। ਸਾਨੂੰ ਆਪਣੇ ਵਿਰਸੇ ਤੇ ਬਹੁਤ ਵੱਡਾ ਮਾਣ ਹੈ। ਸੋ ਉਸ ਵਿਰਸੇ ਦਾ ਇੱਕ ਰੰਗ ਆਪ ਜੀ ਨੂੰ ਦਿਖਾਉਣ ਜਾ ਰਹੇ ਹਾਂ। ਇੰਡੀਅਨ ਨਿਊਜ਼ ਚੈਨਲ ਤੇ ਪੀਡੀ ਪੰਜਾਬ ਚੈਨਲ ਤੋਂ ਪਹੁੰਚੇ ਹਾਂ, ਜ਼ਿਲ੍ਹਾ ਤਰਨਤਾਰਨ ਤੋਂ, ਪਿੰਡ ਭੰਗਾਲਾ, ਤਹਿਸੀਲ ਪੱਟੀ। ਤੇ ਆਪਾਂ ਇੱਥੋਂ ਦੇ ਜਿਹੜੇ ਮੋਹਤਬਰ ਸੱਜਣ ਨੇ, ਮੈਂਬਰ ਕਮੇਟੀ ਨੇ, ਉਹਨਾਂ ਨਾਲ ਆਪਾਂ ਗੱਲਬਾਤ ਕਰਕੇ ਤੇ ਹੋਰ ਜਾਣਕਾਰੀ ਪ੍ਰਾਪਤ ਕਰਾਂਗੇ। ਆਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਅਤੇ ਸਮੂਹ ਇਲਾਕਾ ਭੰਗਾਲੇ ਦੇ ਏੜ ਗੇੜ ਦੇ ਪਿੰਡਾਂ ਨੂੰ ਇੱਥੇ ਮੇਲੇ ਵਿੱਚ ਪਹੁੰਚਣ ਤੇ ਬਹੁਤ ਬਹੁਤ ਉਹਨਾਂ ਦਾ ਜੀ ਆਇਆਂ, ਧੰਨਵਾਦ। ਇਹ ਮੇਲਾ ਜੋ ਮਨਾਇਆ ਜਾ ਰਿਹਾ ਹੈ, ਧੰਨ ਧੰਨ ਬਾਬਾ ਸੁੰਦਰ ਸਿੰਘ ਜੀ, ਬਾਬਾ ਸਰਦੂਲ ਸਿੰਘ ਜੀ ਦੀ ਯਾਦ ਵਿੱਚ ਮਨਾਇਆ ਜਾ ਰਿਹਾ ਹੈ। ਸਾਡੇ ਇਲਾਕੇ ਦੇ ਮਹਾਂਪੁਰਸ਼, ਸਾਡੇ ਨਗਰ ਦੇ ਮਹਾਂਪੁਰਸ਼ ਹੋਏ ਨੇ, ਜਿਨ੍ਹਾਂ ਨੇ ਆਪਦੀ ਨਿੱਜੀ ਪ੍ਰਾਪਰਟੀ ਇਸ ਗੁਰਦੁਆਰਾ ਸਾਹਿਬ ਨੂੰ ਦਾਨ ਕੀਤੀ। ਨੀਅਰ ਅਬਾਊਟ ਕੋਈ 47 48 ਕਿੱਲੇ ਜ਼ਮੀਨ ਆ। ਉਹਨਾਂ ਦੀ ਯਾਦ ਵਿੱਚ ਇਹ ਮੇਲਾ ਮਨਾਇਆ ਜਾਂਦਾ, ਹਰੇਕ ਸਾਲ ਮਨਾਇਆ ਜਾਂਦਾ। ਇਲਾਕੇ ਦੀਆਂ ਬਹੁਤ ਸੰਗਤਾਂ ਵਾ ਜਿਹੜਾ ਸਹਿਯੋਗ ਕਰਦੀਆਂ ਵਾ, ਉਹ ਇੱਥੇ ਹਰੇਕ ਸਾਲ ਪੁੱਜਦੀਆਂ ਏ। ਹਰੇਕ ਮਨੋਕਾਮਨਾ ਕਿਸੇ ਵੀ ਪ੍ਰਾਣੀ ਦੀ ਆ, ਉਹ ਪੂਰੀ ਹੁੰਦੀ ਆ।
ਬਾਬਾ ਜੀ ਇੱਥੇ ਤਪ ਕਰਦੇ ਰਹੇ ਨੇ?
ਨਹੀਂ, ਇਹ ਉਹਨਾਂ ਦਾ ਤਪ ਵੀ ਸਥਾਨ ਵੀ ਆ ਤੇ ਉਹਨਾਂ ਦਾ ਰਿਹਾਇਸ਼ੀ ਸਥਾਨ ਵੀ ਆ, ਬਾਪੂ ਸਰਦੂਲ ਸਿੰਘ ਜੀ ਤੇ ਬਾਪੂ ਸੁੰਦਰ ਸਿੰਘ ਜੀ ਦਾ। ਹਾਂਜੀ।
ਹੋਰ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਨੌਜਵਾਨਾਂ ਨੂੰ ਇਹੀ ਸੰਦੇਸ਼ ਆ, ਪਹਿਲੀ ਤਾਂ ਗੱਲ ਅਸੀਂ ਸੰਦੇਸ਼ ਦੇਣ ਜੋਗੇ ਨਹੀਂ, ਅਸੀਂ ਤਾਂ ਅਪੀਲ ਕਰ ਸਕਦੇ ਹਾਂ ਵੀ ਜੇ ਕੋਈ ਸਿੱਖੀ ਤੋਂ ਦੂਰ ਗਏ ਆ ਅੱਜ ਦੇ ਦੌਰ ਦੇ ਵਿੱਚ, ਉਹਨਾਂ ਦੇ ਚਰਨਾਂ 'ਚ ਬੇਨਤੀ ਆ ਵੀ ਸਿੱਖੀ ਵੱਲੇ ਵਾਪਸ ਪਰਤੀਏ, ਆਪਣੇ ਘਰਾਂ ਨੂੰ ਮੁੜੀਏ ਤੇ ਨਸ਼ਿਆਂ ਤੋਂ ਦੂਰ ਰਹੀਏ। ਸਿੱਖੀ ਦੇ ਨਾਲ ਜੁੜਾਂਗੇ ਤੇ ਆਟੋਮੈਟਿਕਲੀ ਨਸ਼ਿਆਂ ਤੋਂ ਦੂਰ ਰਿਹਾ ਜਾ ਸਕਦਾ।
ਬਹੁਤ ਬਹੁਤ ਧੰਨਵਾਦ। ਗੱਲਬਾਤ ਕਰਾਂਗੇ ਇਸ ਨਗਰ ਦੇ ਸਰਪੰਚ ਸਾਹਿਬ, ਜੋ ਮੁੱਖ ਬੰਦਾ ਹੁੰਦਾ ਸਰਪੰਚ ਸਾਹਿਬ, ਇਹ ਭਾਗਾਂ ਵਾਲਿਆਂ ਨੂੰ ਇਹ ਅਹੁਦੇਦਾਰ, ਜਿਹੜੇ ਅਹੁਦੇਦਾਰੀਆਂ ਮਿਲਦੀਆਂ ਨੇ। ਸੋ ਸੋਨੇ ਤੇ ਸੁਹਾਗਾ ਤਾਂ ਇਸ ਕਰਕੇ ਇਹਨਾਂ ਦੇ ਕਿ ਇੱਕ ਸਰਪੰਚ ਤੇ ਉੱਤੋਂ ਨਿਹੰਗ ਸਿੰਘ ਫੌਜਾਂ, ਅਕਾਲ ਪੁਰਖ ਦੀ ਫੌਜ। ਕਿਆ ਬਾਤ ਹੈ ਬਾਬਾ ਜੀ, ਤੁਹਾਨੂੰ ਇਸ ਰੂਪ ਦੇ ਵਿੱਚ ਵੇਖ ਕੇ ਸਰਪੰਚ ਸਾਹਿਬ ਬਹੁਤ ਖੁਸ਼ੀ ਹੋਈ ਹੈ, ਕਿਉਂਕਿ ਪਿਛਲੇ ਸਾਲ ਤੁਸੀਂ ਇਹ ਬਾਣਾ ਨਹੀਂ ਪਾਇਆ। ਤੇ ਹੁਣ ਆਪਾਂ ਗੱਲ ਕਰਾਂਗੇ ਅੱਜ ਦੇ ਜੋ ਸਾਲਾਨਾ ਜੋੜ ਮੇਲੇ ਆ, ਉਹ ਕਿਹਨਾਂ ਦੀ ਯਾਦ ਅੰਦਰ ਮਨਾਏ ਜਾਂਦੇ ਆ?
ਸਾਰਿਆਂ ਤੋਂ ਪਹਿਲਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਇਹ ਸਾਲਾਨਾ ਜੋੜ ਮੇਲਾ ਧੰਨ ਧੰਨ ਬਾਬਾ ਸੁੰਦਰ ਸਿੰਘ ਜੀ ਹਰ ਸਾਲ ਮਨਾਇਆ ਜਾਂਦਾ, ਬਹੁਤ ਭਾਰੀ ਮੇਲਾ। ਇਹ ਸਾਰਾ ਇਲਾਕਾ ਨਗਰ ਦੇ ਸਹਿਯੋਗ ਦੇ ਨਾਲ ਵੱਧ ਚੜ੍ਹ ਕੇ ਮਨਾਇਆ ਜਾਂਦਾ। NRI ਵੀਰਾਂ ਨੇ ਵੀ ਸਹਿਯੋਗ ਕੀਤਾ ਐਤਕੀਂ ਤੇ ਲਾਗੇ ਨਗਰ ਇਲਾਕਾ ਜੋ ਵੀ ਵੱਧ ਚੜ੍ਹ ਕੇ ਉਗਰਾਹੀਆਂ ਪਹੁੰਚਾਉਂਦਾ ਆ, ਸਹਿਯੋਗ ਦਿੰਦੇ ਆ। ਜਿਹੜਾ ਮੇਲਾ ਇਹ ਨਗਰ ਦੇ ਨਾਲ ਹੀ ਮਨਾਇਆ ਜਾਂਦਾ। ਮਹਾਂਪੁਰਖ ਧੰਨ ਬਾਬਾ ਛਿੰਦਾ ਸਿੰਘ ਜੀ ਤਰਨਾ ਦਲ ਭਿੱਖੀਵਿੰਡ ਉਹਨਾਂ ਦਾ ਪੜਾਅ ਹੈ।
ਉਹਨਾਂ ਦੀ ਰਹਿਨੁਮਾਈ ਹੇਠ।
ਉਹਨਾਂ ਦੀ ਰਹਿਨੁਮਾਈ ਹੇਠ ਮਨਾਇਆ ਜਾ ਰਿਹਾ ਮੇਲਾ।
ਠੀਕ। ਤੇ ਹੋਰ ਤੁਸੀਂ ਨੌਜਵਾਨਾਂ ਨੂੰ ਨਸ਼ੇ ਤੋਂ ਬਚਣ ਲਈ ਕੀ ਉਪਦੇਸ਼ ਦਿੰਦੇ ਹੋ ਉਹਨਾਂ ਨੂੰ?
ਸਪੋਰਟਸ ਦੇ ਵਿੱਚ ਵੱਧ ਤੋਂ ਵੱਧ ਨੌਜਵਾਨ ਆਉਣ।
ਬਿਲਕੁਲ, ਖੇਡਾਂ।
ਖੇਡਾਂ ਹੀ ਆ। ਜਦੋਂ ਬੰਦਾ ਵਿਹਲਾ ਹੁੰਦਾ ਉਦੋਂ ਧਿਆਨ ਜਾਂਦਾ, ਜੇ ਕਿਸੇ ਪਾਸੇ ਕੰਮ ਲੱਗਾ ਹੋਵੇ ਤਾਂ ਨਸ਼ੇ ਵੱਲ ਧਿਆਨ ਨਹੀਂ ਜਾਂਦਾ।
ਬਿਲਕੁਲ। ਤੇ ਕਿੰਨੇ ਦਿਨ ਦਾ ਇਹ ਤੁਹਾਡਾ ਸਮਾਗਮ ਚੱਲਦਾ?
ਇਹ 5 ਦਿਨ ਹੋ ਗਏ ਆ ਜੀ, 5 ਰਾਤ ਨੇ। ਦੋ ਲੜੀ ਲੱਗੀਆਂ। ਪਹਿਲੀ ਲੜੀ ਦੇ ਵਿੱਚ 18 ਅਖੰਡ ਪਾਠਾਂ ਦੇ ਭੋਗ ਪਾਏ ਗਏ, ਫਿਰ ਦੂਜੀ ਲੜੀ ਦੇ ਵਿੱਚ ਦੋਵਾਂ ਅਖੰਡ ਪਾਠਾਂ ਦੇ ਭੋਗ ਪਾਏ ਗਏ।
ਦਿਨ ਤੋਂ ਸਿਵਾਏ ਰਾਤਰੀ ਦੀਵਾਨ ਵੀ ਹੁੰਦੇ?
ਹਾਂਜੀ, ਦੋ ਰਾਤਰੀ ਦੀਵਾਨ ਹੋਏ ਆ ਜੀ, ਇੱਕ 10 ਤਰੀਕ ਦਾ, ਇੱਕ 11 ਤਰੀਕ ਦਾ ਜੀ। ਹਾਂਜੀ।
ਤੇ ਸਮਾਪਤੀ ਅੱਜ ਸ਼ਾਮ ਨੂੰ ਹੋ ਰਹੀ ਹੈ?
ਹਾਂਜੀ, ਅੱਜ ਸ਼ਾਮ ਨੂੰ ਸਮਾਪਤੀ ਹੋ ਰਹੀ ਹੈ, ਅੱਜ ਹੀ ਮੇਲਾ ਜੀ ਸਾਰਾ।
ਨਿਹੰਗ ਸਿੰਘ ਘੋੜਿਆਂ ਦੇ ਉੱਤੇ ਜੌਹਰ ਦਿਖਾਉਣਗੇ?
ਹਾਂਜੀ, 4:15 ਵਜੇ ਅੱਜ ਨਿਹੰਗ ਸਿੰਘ ਦੇ ਜੌਹਰ ਦਿਖਾਉਣਗੇ, ਫਿਰ ਉਸ ਤੋਂ ਬਾਅਦ ਕਬੱਡੀ ਹੋਊਗੀ।
ਕਬੱਡੀ ਤੋਂ ਬਾਅਦ
ਸਮਾਪਤੀ ਜੀ।
ਕਿਹੜੇ ਸ਼ਬਦਾਂ ਦੇ ਨਾਲ ਆਪ ਜੀ ਸੰਗਤਾਂ ਦਾ ਧੰਨਵਾਦ ਕਰਦੇ ਹੋ?
ਮੈਂ ਸਾਰੇ ਸੰਗਤਾਂ ਨੂੰ ਜੀ ਆਇਆਂ ਕਹਿੰਦਾ, ਹਰ ਇੱਕ ਨੂੰ ਬਹੁਤ ਬਹੁਤ ਧੰਨਵਾਦ ਜੀ। ਜਿਹੜੇ ਅੱਜ ਨਗਰ ਦੇ ਵਿੱਚ ਪਾਸੋਂ ਚੱਲ ਕੇ ਸੰਗਤਾਂ ਆਈਆਂ, ਉਹਨਾਂ ਦਾ ਵੀ ਧੰਨਵਾਦ ਜੀ, ਨਗਰ ਨਿਵਾਸੀਆਂ ਦਾ ਵੀ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਕੀ ਸੇਵਾ ਕਰ ਰਹੇ ਹੋ?
ਜਲੇਬਾਂ ਦੀ ਜੀ।
ਹੈਂ?
ਜਲੇਬਾਂ ਦੀ ਸੇਵਾ ਕਰ ਰਹੇ ਹਾਂ ਜੀ, ਲਿਫਾਫਿਆਂ ਦੇ ਵਿੱਚ ਪਾਉਂਦੇ ਸੰਗਤ ਨੂੰ ਜਾਣ ਲੱਗੇ ਪ੍ਰਸ਼ਾਦ ਦੇ ਤੌਰ ਤੇ ਦੇਣਾ ਹੈ।